ਬਾਪੂ ਜੀ, ਹੋਰ ਸੁਣਾਓ, ਠੀਕ ਠਾਕ ਬਾਪੂ ਜੀ? ਵਾਹਿਗੁਰੂ।
ਇੱਧਰ ਵੇਲਾ ਪੈਲੀ ਵੇਲਾ ਭਰਤੀ ਸਾਡੀ।
ਕੀ ਨਾਮ ਬਾਪੂ ਤੁਹਾਡਾ?
ਮਨਜੀਤ ਸਿੰਘ ਜੀ।
ਇੱਧਰ ਸੁਣਿਓ, ਗੱਲ ਸੁਣਿਓ। ਤੇ ਇੱਥੇ ਕਿੱਦਾਂ ਰਹਿੰਦੇ ਜੇ?
ਇੱਥੇ ਰਿਸ਼ਤੇਦਾਰੀ।
ਕਿਹਦੇ ਕੋਲ, ਕਿਹਦੀ ਰਿਸ਼ਤੇਦਾਰੀ ਆ?
ਸਾਡੀ।
ਅੱਛਾ, ਕਿੱਦਾਂ ਕਿੱਦਾਂ ਇਹਨਾਂ ਨੇ ਕਿੱਦਾਂ ਰੱਖਿਆ?
ਮੈਂਬਰ ਨਾਲ, ਮੈਂਬਰ
ਪੈਸਾ ਪੂਸਾ ਦਿੰਦੇ ਕਿ ਜਾਂ ਕਿੱਦਾਂ?
ਪੈਸੇ ਦਿੰਦੇ ਆ।
ਕਿੰਨੇ?
ਦਿੰਦੇ 50,000।
50,000 ਮਹੀਨੇ ਦਾ?
ਹਾਂ।
ਅੱਛਾ, ਆ ਵੀਰੇ ਕਰੀ ਵੇਖੋ, ਹਾਲਾਤ ਵੇਖੋ ਇਹਦੇ। ਆ ਥੱਲੇ ਤੋਂ ਲੈ ਕੇ ਵੀਰ ਜੀ ਨੂੰ ਕਹਿੰਦਾ ਦਿਖਾਓ, ਉੱਤੋਂ ਤੱਕ ਹਾਲਾਤ ਵਿਖਾਓ ਇਹਦਾ ਬਜ਼ੁਰਗਾਂ ਦੇ। ਆ ਵੇਖੋ, ਸਾਈਡ ਤੋਂ ਜਾਓ। ਇਹ ਤੁਹਾਡੇ ਕੋਲ ਰਹਿੰਦੇ ਜੀ?
ਰਹਿੰਦਾ ਸਾਡੇ ਕੋਲ, ਪਰ ਇਹ ਬਦਲਦਾ ਹੀ ਨਹੀਂ ਪਾਣਾ ਲੀੜੇ ਤੋਂ ਵੱਧ।
ਨਹੀਂ ਬਾਬੇ, ਬਦਲਦਾ ਕਿਉਂ ਨਹੀਂ ਜੇ ਆਪਾਂ ਬਦਲਾਈਏ? ਮੇਰੇ ਕੋਲ ਹੁਣ ਇਹ ਮੇਰੇ 30 ਜਾਣੇ ਆ ਮੇਰੇ।
ਕੋਲ ਹੀ ਖਲੋਤਾ।
ਹਾਂਜੀ,
ਨਹੀਂ, ਬਣਾ ਲੈਂਦੇ ਆ, ਮੈਂ ਥਾਪੇ
ਉਹ ਆਪ
ਹਾਂ, ਇਹ ਤੁਸੀਂ ਮੈਨੂੰ ਬੜੇ ਦਿਨਾਂ
ਲੈਣਾ।
ਇੱਥੋਂ ਦਾ ਹੀ ਆ।
ਤੁਸੀਂ ਇਹ ਤੋਂ ਕੰਮ ਵੀ ਉਹ ਤੋਂ ਸਾਰਾ ਕਰਾਉਂਦੇ ਕੰਮ।
ਧਾਰਾਂ ਉਹ ਪਿੱਛੇ ਟੈਂਚੀ ਲੱਗ ਘਰੇ ਭੈਣ ਇੱਥੇ ਵਿਆਹੀ, ਘਰ ਆ
ਹੈਂ? ਅੱਛਾ, ਟੈਂਕੀ ਵਾਲਾ ਘਰ ਹੈਗਾ ਇਹਦਾ?
ਘਰ ਹੈਗਾ ਜੀ, ਘਰ ਵਧੀਆ ਪਾਇਆ 7000।
ਭੈਣ ਵਿਆਹੀ।
ਆ ਇੱਕ ਮਿੰਟ ਘੁੰਮਿਓ ਪਿੱਛੋਂ। ਆ ਵੇਖੋ, ਆ ਬਜ਼ੁਰਗ ਦੇ ਦਿਖਾਇਓ ਕਿ ਸਾਰਾ। ਆ ਵੇਖਿਓ।
ਇਹ ਧੂੰਆਂ ਧਾਵਾਂ ਸੇਕਦਾ ਸੀ ਨਾ ਅੱਗ ਤੇ ਬੈਠਾ।
ਨਹੀਂ ਨਹੀਂ, ਧੂਆਂ ਵੀਰ ਜੀ ਮੈਂ ਮੰਨਦਾ ਸੇਕਦਾ, ਤੁਹਾਡੇ ਇੱਥੇ ਬੜੇ ਚਿਰ ਦਾ ਤੁਹਾਡੇ ਕੋਲ ਆਏ ਹਨਾ,
ਇਹ ਇਦਾਂ ਦਾ ਹਿਸਾਬ ਰੱਖਦਾ, ਅਸੀਂ ਬਹੁਤ ਲੀੜੇ ਨੂੰ ਦੇਖੇ ਇਹ ਆਪ।
ਮੈਂ ਮੰਨਦਾ ਹਿਸਾਬ ਰੱਖਦਾ। ਨਹੀਂ, ਮੇਰੇ ਕੋਲ ਜਾ ਕੇ ਵੇਖਿਓ ਨਾ, ਮੇਰੇ ਕੋਲ 25 30 ਸਰੀਰ ਆ ਐਵੇਂ ਦੇ ਹਨਾ।
ਹਾਂਜੀ,
ਲੋ ਆਪਾਂ ਜੇ ਕੋਈ ਬੰਦੇ ਨੂੰ ਰੱਖਦੇ ਆ, ਕੰਮ ਕਰਾਉਂਦੇ ਹਨਾ, ਕਮ ਸੇ ਕਮ ਬਾਬੇ ਮੈਂ ਮੇਰੇ ਕੋਲ ਵੀ ਉਹ ਮਗਰਲੇ ਬੰਨੇ ਤੁਹਾਡੀਆਂ ਉਹ ਗੋਡੀਆਂ ਕਰਦਾ ਮੇਰੇ ਤੋਂ।
ਕੰਮ ਨਹੀਂ ਕਰਦਾ ਕੋਈ ਵੀ ਇਹ। ਕੰਮ ਇਹਨੇ ਕੀ ਕਰਨਾ, ਫਕੀਰ ਤੇ ਹੈਗਾ। ਕੌਣ ਇਹ? ਅਸੀਂ ਕੱਖ ਨਹੀਂ ਕਰਾਉਂਦੇ ਤੋਂ ਗੋਡੀ ਕਰੇ ਨਾ ਕਰੇ, ਵਿਹਲਾ ਵੇ। ਇੱਥੇ ਸਾਹਿਬ ਡਰਾਈਵਰ ਬੈਠੇ, ਅਸੀਂ ਕੀ ਕਰਾਉਣਾ ਵਾ ਤੋਂ?
ਉਹ ਰੋਜ਼ ਨਹੀਂ ਕਰਨੀ।
ਨਹੀਂ, ਇਹ ਸੌਂਦਾ ਕਿੱਥੇ ਆ?
ਆਉਂਦਾ ਵੇ ਪੰਜਾਬ ਬਿਸਤਰਾ ਦਾ
ਇਹਦੇ ਕੋਲ ਯਾਰ ਮੇਰੇ ਤੋਂ ਵੀਡੀਓ ਹੈਗੀਆਂ ਵਾ, ਇਹ ਕੰਮ ਕਰਾਉਂਦੇ ਆ ਮਗਰਲੇ ਬੰਨੇ, ਕੰਮ ਵੀ ਕਰਦਾ ਮਗਰੋਂ।
ਮੇਰੀ ਗੱਲ ਸੁਣੋ, ਜੇ ਮੰਨ ਲਾ ਵੀ ਇੱਥੇ ਜੇ ਆਪਾਂ ਇਹਨੂੰ ਬੰਦੇ ਨੂੰ ਰੱਖਿਆ, ਤੁਹਾਨੂੰ ਪਤਾ ਫਕੀਰ ਬੰਦਾ ਵਾ, ਇਹਨੂੰ ਅੰਦਰ ਹੀ ਮੰਜਾ ਡਾ ਦੋ, ਉੱਥੇ ਵੀ ਅੰਦਰ ਸੌ ਜਾ ਕਰੇ।
ਆ ਦਿਖਾਇਓ।
ਅੰਦਰ ਜਾਈਦਾ ਰਾਤ ਨੂੰ, ਹੁਣ ਬਾਹਰ ਥੋੜਾ ਪਿਆ ਰਹਿੰਦਾ।
ਯਾਰ ਹੁਣੇ ਤੂੰ ਆਖਣ ਆ ਇੱਥੇ ਸੌਂਦਾ ਵਾ।
ਬਾਹਰ ਉਹਦੇ ਮੰਜਾ ਤੇ ਹੁਣ ਕੱਢਿਆ ਬਾਹਰ ਹੀ ਯਾਰ, ਬਸ ਤੁਸੀਂ ਖੜੇ
ਨਹੀਂ
ਇਹ ਨਾ
ਰਹਿੰਦੇ ਬੰਦੇ ਜਾਈਦਾ
ਨਹੀਂ,
ਸਰਦਾਰ ਜੀ, ਇਹਨੂੰ ਨਾ 3 ਦਿਨ ਹੋ ਗਏ, 4 ਦਿਨਾਂ ਚ ਪਾਣੀ ਤੱਤਾ ਕਰਕੇ ਦਿੰਨੇ ਆ
ਹੈ।
ਹਾਂਜੀ,
ਦੱਸ ਤੇਰੇ
ਤੇ ਦਿਨ ਬਣਾਉਣੇ ਆ।
ਪਾਣੀ ਹੁਣ ਠੰਡ ਚ
ਦੀ ਕੋਈ ਕੇਅਰ ਨਹੀਂ
ਤਾਂ
ਮੰਨਦਾ, ਠੰਡ ਚ ਮੈਂ ਇੱਥੇ ਬੈਠਾ ਰਹਿੰਦਾ,
ਹੈਗੀ, ਉਹ ਅਗਲਾ ਨਾ ਨਾ ਉਹਦੀ ਮਰਜ਼ੀ।
ਨਹੀਂ, ਇਹ
ਨਹੀਂ ਬਾਬੇ,
ਸਿੱਧਾ ਘਰੇ ਚੱਲ ਜਾਂਦਾ।
ਕਹਿੰਦਾ ਮੈਨੂੰ ਠੰਡ ਲੱਗਦੀ।
ਮੈਨੂੰ ਪਤਾ ਵਾ ਤੁਹਾਡੇ ਕੋਲ ਕਿੱਦਾਂ ਕਦੋਂ ਦਾ ਰਹਿੰਦਾ, ਕਿੱਦਾਂ ਰਹਿੰਦਾ।
ਉਹ ਘਰੇ ਚੱਲ ਜਾਂਦਾ ਯਾਰ।
ਮੇਰੇ ਕੋਲ ਮਰਾਣਾ ਕਿਤੇ ਹਰੀਕੇ ਤੋਂ ਦੂਰ ਥੋੜੀ ਆ, ਕਈ ਆ ਤਾਂ ਮੈਂ ਖੁਦ ਇਹਨੂੰ ਵੇਖਿਆ।
ਆਹੋ ਹਾਂ
ਠੀਕ ਹੈ ਜੀ। ਪਰ ਬਾਬੇ ਮੰਨ ਲਓ ਆਪਣੇ ਆਪਣੇ ਕੋਈ ਬੱਚੇ ਨੂੰ ਹਨਾ ਏਦਾਂ ਕੋਈ ਤੇ ਰੱਖੇ ਤਾਂ ਆਪਾਂ ਨੂੰ ਕਿੱਦਾਂ ਲੱਗੂ?
ਉਹ ਅਸੀਂ ਬਾਬਾ ਜੀ ਅਨਮਾਨੇ ਰਵੇ, ਇਹਨਾਂ ਦਾ ਸਾਬਣ ਜਿਹੜਾ ਚਾਹੀਦਾ ਦੱਸੇ, 100 ਦੀ ਗਾਚੀ ਲੈਣੀ ਆ, 200 ਦੀ ਲੈਣੀ, ਗੱਲ ਤੇ ਕਰੇ।
ਹਾਂ,
ਉਹ ਵਰਤਦਾ ਹੀ ਨਹੀਂ, ਉਹ ਨਾ ਮੈਂ ਨਹਾਉਣਾ ਹੀ ਨਹੀਂ।
ਕੀ ਹਾਲਾਤ? ਨਹੀਂ, ਉਹ ਨਹੀਂ ਵਰਤ, ਉਹਦੇ ਦਿਮਾਗ ਉਹਦਾ
ਦੱਸੋ ਹੁਣ ਵਧੋ ਵਧੀ ਇਹਨੂੰ ਆਈ ਥੋੜਾ ਮਾਰ ਲਓ,
ਯਾਰ ਨਹੀਂ ਨਹੀਂ,
ਤੇ ਦਿਮਾਗ ਨਹੀਂ ਸਹੀ।
ਠੰਡ ਚ ਮਾਰ ਦਈਏ ਬੰਦੇ।
ਮੈਂ ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ।
ਅਸੀਂ ਪਾਣੀ ਦਿੱਤਾ ਕਰ ਕਰ ਨਾ, ਉਹ ਪੀਪਾ ਪਾ ਨਹੀਂ ਬਾਲੂ ਨੂੰ ਲਾਇਆ, ਸਿਰਫ ਉਹ ਤੱਤੇ ਪਾਣੀ ਕਰਕੇ ਪਤੀਲਾ ਸਰਵਰ ਦਾ ਰੱਖਿਆ ਭਰ ਕੋਲ ਬੈਠਾ, ਮੈਂ ਆਪ ਨਹਾਉਣਾ ਇਹਨੂੰ ਕੀ ਇਹਦੀ ਝਾੜੂ
ਨਹੀਂ ਬਾਬੇ ਜੀ, ਬਾਬੇ ਜੀ, ਤੁਸੀਂ ਇਹ ਬੰਦੇ ਨੂੰ ਰੱਖਿਆ, ਇਹ ਬੰਦੇ ਤੋਂ ਆ ਸਾਰੇ ਆ ਵੀਰ ਮਗਰੋਂ ਵਿਖਾ ਦਿਓ, ਆ ਤੁਹਾਡੇ ਬੰਨੇ ਮਗਰਲੇ ਬੰਨੇ ਸਬਜ਼ੀਆਂ ਲੱਗੀਆਂ, ਇਹ ਕੰਮ ਕਰਦਾ ਸਾਰਾ ਕੁਝ।
ਯਾਰ ਅਸੀਂ ਕੀ ਕਰਾਉਣੇ ਨਿਆਣੇ ਦੀ ਯਾਰ ਗੱਲ ਕਿਉਂ ਕਰਦਾ?
ਠੀਕ ਹੈ।
ਵੀਰੇ, ਸਾਡੀ ਜ਼ਮੀਨ ਹੋਵੇ ਤੇ ਕੰਮ ਕਰੇ।
ਥਾਣੇ ਝਾੜੂ ਮਾਰਦਾ ਏਦਾਂ ਹੀ ਕੀ ਕੀ ਸਾਡਾ ਕੀ ਕੰਮ, ਮੱਝ ਨਹੀਂ ਗਾਂ ਨਹੀਂ, ਮੁੱਲ ਦਾ ਦੁੱਧ ਆ ਸਾਡਾ, ਦੁਕਾਨ ਤੇ ਚਾਹ ਪਾਣੀ ਪੀਂਦਾ ਪਈ।
ਨਹੀਂ, ਕਮ ਸੇ ਕਮ ਤੁਸੀਂ ਮੰਨ ਲਓ ਜੇਕਰ ਤੁਹਾਡੇ ਕੋਲ ਰੱਖਦੇ ਆ, ਤੁਹਾਡੇ ਕੋਲ ਇੱਥੇ, ਹਾਂਜੀ
ਮੰਨ ਅਸੀਂ ਕੀ ਕਰਾਂ, ਸਾਡੇ ਕੋਲ ਟਿਕਦਾ ਇੱਥੋਂ ਨੇ ਬਾਜ਼ਾਰ ਨਿਕਲ ਗਿਆ, ਉਹ ਘਰੇ ਚਲੇ ਗਿਆ, ਗੁਰਦੁਆਰੇ ਬਿਧੀ ਜਾਂਦੀਆਂ ਤੇ ਚਲੇ ਗਿਆ।
ਬਾਬੇ ਤੁਹਾਡੇ ਕੋਲ ਰਹਿੰਦਾ ਬੰਦਾ ਇਹ।
ਇਹ ਫੇਰੇ ਤੋਰੇ ਤੇ ਹੀ ਕੰਮ ਆ,
ਤੁਸੀਂ
ਉਹ ਚਲੋ ਫੇਰੇ ਤੋਰੇ ਤੇ ਹੈਗਾ ਬੰਦਾ, ਲੀੜਾ
ਇੱਕ ਥਾਂ ਤੇ ਨਹੀਂ
ਓਏ ਇਹਨਾਂ ਨੇ ਬੰਦਾ ਯਾਰ ਇਹਨਾਂ ਨੇ ਰੱਖਿਆ।
ਕੱਪੜਾ ਬਦਲ ਦਿੰਦਾ ਵਾ ਬੜਾ।
ਲੀੜਾ ਕੱਪੜਾ ਕੱਪੜੇ ਆ ਵੇਖੋ
ਮੈਂ ਵੀਰੇ ਤੈਨੂੰ ਮੇਰੀ ਗੱਲ ਸੁਣ ਲੈ, ਮੈਂ ਗੱਡੀ 'ਚ ਬੈਠਾ ਨਾ, ਤੈਨੂੰ ਇਹੋ ਡਰ ਸੀ ਕਿ ਉਹ ਵੀਰ ਕਿਤੇ ਇੱਧਰ ਨਾ ਆ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਆਏ ਨੂੰ ਕਿਤੇ ਕੀ ਹੋ
ਠੀਕ ਹੈ, ਡਰ ਡਰ ਹੁੰਦਾ ਹੀ ਹੈ ਜਦੋਂ ਬੰਦਾ ਆਪਾਂ ਐਵੇਂ ਦਾ ਰੱਖਿਆ ਹੋਵੇ ਤਾਂ।
ਗਿਆ ਯਾਰ। ਅਸੀਂ ਕਿਤੇ ਇਹਨੂੰ ਕहीं ਕੋਲ ਰੱਖਿਆ ਬਾਊ।
ਹਾਂ, ਕੰਮ ਵੀ ਪੂਰਾ, ਕੰਮ ਵੀ ਪੂਰਾ ਕਰਾਉਂਦਾ,
ਦੇਖੋ ਥਾਣਿਆਂ 'ਚ ਝਾੜੂ ਮਾਰਦਾ ਜਾ ਜਾ, ਉੱਥੇ ਪੁਲਿਸ ਦੇ ਕੋਲ ਵੀ ਰਹਿੰਦਾ। ਇਹ ਕੋਈ ਅੱਜ ਕੋਈ ਆਪਣੇ ਕੋਲ ਨਵਾਂ ਕਿਤੇ ਕੰਮ ਅਸੀਂ ਇਹ ਤੋਂ ਕੀ ਕਰਾਉਣੇ ਆ?
ਕੰਮ ਵੀ ਪੂਰਾ ਕਰਾਉਂਦੇ ਤੁਸੀਂ ਉਹਦੇ ਕੋਲ ਹਨਾ ਬਾਬੇ।
ਗਲਾਸੀ ਦੇ ਭਾਂਡਾ ਤੇ ਅਸੀਂ ਧੋਨੇ ਫੜ ਕੇ ਚਾਹ ਵਾਲਾ ਇਹਦਾ, ਰੋਟੀ ਵਾਲੇ ਭਾਂਡੇ ਅਸੀਂ ਚੁੱਕਦੇ ਆ। ਤੇ ਕਈ ਕੰਮ ਕੀ ਮੱਝ ਨਹੀਂ ਗਾਂ ਨਹੀਂ ਚਾਹੀਦਾ ਸਾਡੀ ਕੋਈ ਕੇਅਰ ਕਰਦਾ ਹੋਵੇ।
ਨਹੀਂ, ਰੋਟੀ ਪਾਣੀ ਤੁਸੀਂ ਕੋਲ ਇਹਨੂੰ।
ਯਾਰ
ਜਾਂ ਗੱਫਾ ਪਾਣੀ ਫਿਰ ਬੰਦਾ ਰਹਿੰਦਾ ਦੇਣਾ ਪੈਂਦਾ ਘਰੇ, ਪੜ੍ਹੇ ਜੋ ਲੜਦੇ ਉਦੋਂ ਆ ਜਾਂਦਾ, ਫਿਰ ਰੋਟੀ ਪਾਣੀ ਦੇਣਾ ਪੈਂਦਾ। ਰੋਟੀ ਕੋਈ ਇਹ ਥੋੜਾ ਵੀ ਭੁੱਖਾ ਤੇ ਤੁਰਿਆ
ਚਲਾ ਬਾਪੂ ਮੇਰੇ ਨਾਲ ਆ। ਬਾਪੂ ਜੀ ਆਓ ਚੱਲੀਏ ਆਪਾਂ।
ਉਹ ਤਾਂ ਯਾਰ ਉੱਠ ਕੇ ਗੱਲ।